ਕਿਸਾਨੀ ਅੰਦੋਲਨ ਤੋਂ ਬਾਅਦ ਅੱਜ ਜਿਹੜੇ ਜ਼ਖਮੀ ਹੋਏ ਨੇ ਰਾਜਪੁਰੇ ਹਸਪਤਾਲ ਦੇ ਵਿੱਚ, ਉਹਨਾਂ ਨੂੰ ਪੰਜਾਬ ਦੇ ਸਿਹਤ ਮੰਤਰੀ ਜਿਹੜੇ ਮਿਲਣ ਦੇ ਲਈ ਪਹੁੰਚੇ। ਬਲਬੀਰ ਸਿੰਘ ਜੀ, ਕਿਸ ਤਰੀਕੇ ਦੇ ਹਾਲਾਤ ਨੇ? ਤੁਸੀਂ ਆ ਕੇ ਜਾਇਜ਼ਾ ਲਿਆ, ਉਹਨਾਂ ਨੂੰ ਮਿਲੇ ਹੋ ਮਰੀਜ਼ਾਂ ਨੂੰ?
ਦੇਖੋ, ਹਾਲਾਤ ਜਿਹੜੇ ਹੈਗੇ ਆ, ਹਸਪਤਾਲ ਦੇ ਵਿੱਚ ਪੇਸ਼ੈਂਟਸ ਦਾ ਇਲਾਜ ਹੋ ਰਿਹਾ, ਉਹ ਹਾਲਾਤ ਤਾਂ ਠੀਕ ਹੈਗੇ ਆ, ਬਟ ਇਹ ਜਿਹੜਾ ਜੋ ਕੁਝ ਹੋ ਰਿਹਾ, ਇਹ ਹਾਲਾਤ ਬਹੁਤ ਮਾੜੇ ਆ, ਨਹੀਂ ਹੋਣਾ ਚਾਹੀਦਾ। ਇੱਕ ਡੈਮੋਕ੍ਰੈਟਿਕ ਕੰਟਰੀ, ਜਿਹਨੂੰ ਸਾਡੇ ਪ੍ਰਧਾਨ ਮੰਤਰੀ ਜੀ ਕਹਿੰਦੇ ਆ ਮਦਰ ਆਫ ਡੈਮੋਕ੍ਰੇਸੀ, ਉਹਦੇ ਵਿੱਚ ਜਿਹੜੇ ਬੰਦੇ ਕੋਈ ਪੀਸਫੁਲ ਪ੍ਰੋਟੈਸਟ ਕਰਦੇ ਆ, ਸਾਡਾ ਜਿਹੜਾ ਸੰਵਿਧਾਨ ਹੈ ਇਸ ਗੱਲ ਦੀ ਇਜਾਜ਼ਤ ਦਿੰਦਾ ਕਿ ਤੁਹਾਨੂੰ ਜਿਹੜੀ ਮਤਲਬ ਜਿਹਨੂੰ ਆਪਾਂ ਕਹਿੰਦੇ ਆ ਫਰੀਡਮ ਆਫ ਐਕਸਪ੍ਰੈਸ਼ਨ, ਜਿਹਦੇ ਵਿੱਚ ਕਿ ਧਰਨਾ ਪ੍ਰਦਰਸ਼ਨ ਵੀ ਆਉਂਦਾ। ਔਰ ਇਹ ਜਿਹੜੇ ਬੰਦੇ ਹੈਗੇ ਆ, ਇਹਨਾਂ ਤੋਂ ਜ਼ਿਆਦਾ ਬੰਦੇ ਜਿਹੜੇ ਹੈਗੇ ਆ ਅੰਮ੍ਰਿਤਸਰ, ਤਰਨ ਤਾਰਨ ਤੋਂ, ਜਿਵੇਂ ਜਿਹੜਾ ਮਤਲਬ ਮੈਂ ਹੁਣ ਮਿਲ ਕੇ ਆਇਆ ਉਹਨਾਂ ਨੂੰ, ਜਿਹੜੇ ਹੈਗੇ ਆ ਖਡੂਰ ਸਾਹਿਬ ਤੋਂ, ਇਹ 300 ਕਿਲੋਮੀਟਰ ਬੜੇ ਆਰਾਮ ਨਾਲ ਚੱਲ ਕੇ ਆਏ ਆ, ਕਿਤੇ ਕੋਈ ਪ੍ਰੋਬਲਮ ਨਹੀਂ ਹੋਈ ਸੀ। ਠੀਕ ਹੈ ਜੀ। ਜਦੋਂ ਹਰਿਆਣੇ ਵਾਲਿਆਂ ਨੇ ਬੰਦ ਕਰਤਾ, ਨੈਸ਼ਨਲ ਹਾਈਵੇ ਆ, ਉਹਨਾਂ ਨੇ ਕਿੱਦਾਂ ਬੰਦ ਕਰਤਾ? ਜਦੋਂ ਮਾਨਯੋਗ ਸੁਪਰੀਮ ਕੋਰਟ ਕਹਿ ਰਹੀ ਹੈ, ਮਾਨਯੋਗ ਅਦਾਲਤ ਕਹਿ ਰਹੀ ਹੈ ਵੀ ਜਿਹੜਾ ਤੁਸੀਂ ਨੈਸ਼ਨਲ ਹਾਈਵੇ ਕੋਈ ਵੀ ਬੰਦ ਨਹੀਂ ਕਰ ਸਕਦਾ, ਉਹਦੇ 'ਚ ਸਰਕਾਰ ਵੀ ਸ਼ਾਮਲ ਹੈ। ਤੇ ਉਹਨਾਂ ਨੇ ਜਿਸ ਤਰ੍ਹਾਂ ਜੋ ਕੱਲ੍ਹ ਹੋਇਆ ਉੱਥੇ, ਇਹ ਮਤਲਬ ਲੋਕ ਰਾਜ ਨੂੰ ਸ਼ੋਭਾ ਨਹੀਂ ਦਿੰਦਾ, ਬਹੁਤ ਮਾੜੀ ਗੱਲ ਹੈ, ਬਹੁਤ ਹੀ ਅਨਫੋਰਚੂਨੇਟ ਹੈ। ਸਾਡੇ ਮੁੱਖ ਮੰਤਰੀ ਸਾਹਿਬ ਨੇ ਬੜਾ ਅੱਛਾ ਰੋਲ ਪਲੇ ਕਰਕੇ ਉਹਨਾਂ ਦੀ ਆਪਸ 'ਚ ਗੱਲਬਾਤ ਵੀ ਕਰਾਈ ਹੈ। ਉਹਨਾਂ ਨੂੰ ਗੱਲਬਾਤ ਕਰਕੇ, ਕਿਉਂਕਿ ਕਿਸਾਨਾਂ ਦਾ 13 ਘੰਟੇ 13 ਮਹੀਨਿਆਂ ਦਾ ਸੰਘਰਸ਼, 26 ਮਹੀਨਿਆਂ ਦਾ ਇੰਤਜ਼ਾਰ, ਮਤਲਬ ਜਿਹੜੀਆਂ ਉਹਨਾਂ ਦੀਆਂ ਮੰਗਾਂ ਉਹਨਾਂ ਨੇ ਮੰਨੀਆਂ ਸੀਗੀਆਂ, ਉਹ ਵੀ ਪੂਰੀਆਂ ਨਹੀਂ ਹੋਈਆਂ। ਤੇ ਕਿਤੇ ਨਾ ਕਿਤੇ ਜਿਹੜਾ ਹੈਗਾ ਉਹ ਟਰਸਟ ਡੈਫੀਸਿਟ ਹੈਗਾ ਸਰਕਾਰ ਦੇ ਵਿੱਚ ਤੇ ਜਿਹੜੇ ਆਪਣੇ ਕਿਸਾਨ ਔਰ ਮਜ਼ਦੂਰ ਜਿਹੜੇ ਸੰਘਰਸ਼ ਕਰ ਰਹੇ ਆ, ਸੰਘਰਸ਼ ਕਰਨ ਵਾਲਿਆਂ ਦੇ ਵਿੱਚ। ਇਹ ਜੋ ਹੋਇਆ ਕਿ ਜਿਸ ਮੈਂ ਦੇਖ ਰਿਹਾ ਸੀਗਾ ਅਸਮਾਨ ਤੋਂ, ਜੋ ਤੁਹਾਡੇ ਟੀਵੀ ਵਾਲੇ ਤੁਹਾਡੇ ਸੱਜਣ ਦਿਖਾ ਰਹੇ ਸੀ, ਤੁਹਾਡੇ ਪੱਤਰਕਾਰ ਵੀ ਇੰਜਰ ਹੋਏ ਆ ਜੀ ਕੱਲ੍ਹ, ਮਤਲਬ ਨਾ ਉਹਨਾਂ ਦੇ ਮੈਂ ਦੇਖਿਆ ਦੋ ਤਿੰਨ ਪੱਤਰਕਾਰ ਵੀ ਕਾਫੀ ਇੰਜਰ ਹੋਏ ਆ। ਔਰ ਜਿਹੜੇ ਕਿਸਾਨਾਂ ਦੀ ਗਿਣਤੀ ਤਾਂ ਜਿਹੜੀ ਹੈਗੀ ਆ ਉਹ 40 ਕੁ ਤਾਂ ਇੱਥੇ ਹੀ ਆ, 60 ਦੇ ਕਰੀਬ ਜਿਹੜੇ 60 70 ਜਿਹੜੇ ਫਾਰਮਰਸ ਆ, ਔਰ ਕੋਈ ਉਹਨਾਂ 'ਚੋਂ ਦੋ ਤਿੰਨ ਦੇ ਤਾਂ ਹੈਡ ਇੰਜਰੀ ਆ, ਸੀਰੀਅਸ ਆ, ਤਿੰਨ ਚਾਰ ਦੇ ਫ੍ਰੈਕਚਰਸ ਵੀ ਹੋਏ ਆ, ਮਤਲਬ ਨਾ ਬੜੀਆਂ ਸੀਰੀਅਸ ਇੰਜਰੀਜ਼ ਆ। ਔਰ ਅਸਮਾਨ ਦੇ ਉੱਤੋਂ ਜਿਸ ਤਰ੍ਹਾਂ ਗੋਲੇ ਬਰਸ ਰਹੇ ਸੀਗੇ, ਉਹ ਮਤਲਬ ਲੱਗਦਾ ਨਹੀਂ ਹੈ ਕਿ ਮਤਲਬ ਇੱਕ ਆਜ਼ਾਦ ਦੇਸ਼ ਨੂੰ ਸ਼ੋਭਾ ਨਹੀਂ ਦਿੰਦਾ ਜੀ, ਇਹਦੇ ਨਾਲ ਕੋਈ ਸਾਡੀ ਕੋਈ ਇੱਜ਼ਤ ਨਹੀਂ ਬਣਦੀ ਦੁਨੀਆ ਦੇ ਵਿੱਚ। ਮੈਂ ਆਪਣੇ ਪ੍ਰਧਾਨ ਮੰਤਰੀ ਜੀ ਨੂੰ ਔਰ ਸਾਰੇ ਜਿਹੜੀ ਕੇਂਦਰ ਸਰਕਾਰ ਨੂੰ ਅਪੀਲ ਕਰਦਾ ਕਿ ਇਹ ਬਹੁਤ ਲੰਬਾ ਇਹਨਾਂ ਦਾ ਸੰਘਰਸ਼ ਹੈ ਔਰ ਆਪਣਾ ਹੱਕ ਮੰਗਦੇ ਆ। ਇਹ ਕੋਈ ਮਤਲਬ ਕੋਈ ਬੇਗਾਨੇ ਥੋੜ੍ਹੀ ਆ, ਤੁਹਾਡੇ ਆਪਣੇ ਆ, ਜਿਹਨੂੰ ਤੁਸੀਂ ਅੰਨਦਾਤਾ ਕਹਿੰਦੇ ਹੋ, ਉਹਦੇ ਉੱਤੇ ਤੁਸੀਂ ਇਸ ਤਰ੍ਹਾਂ ਦਾ ਅੱਤਿਆਚਾਰ, ਇਹ ਲੋਕ ਰਾਜ ਨੂੰ ਸ਼ੋਭਾ ਨਹੀਂ ਦਿੰਦਾ, ਬਿਲਕੁਲ ਨਹੀਂ ਸ਼ੋਭਾ ਦਿੰਦਾ ਇਹ। ਔਰ ਮੈਂ ਉਮੀਦ ਕਰਦਾ ਕਿ ਬੈਟਰ ਸੈਂਸ will prevail, ਸਰਕਾਰ ਇਹਦਾ ਮਸਲੇ ਦਾ ਪੱਕਾ ਹੱਲ ਲੱਭੇਗੀ ਕੋਈ।
ਜੀ ਸਰ, ਜਿਸ ਤਰੀਕੇ ਨਾਲ ਤੁਸੀਂ ਹੁਣੇ ਕਿਹਾ ਵੀ ਮੁੱਖ ਮੰਤਰੀ ਸਾਹਿਬ ਨੇ ਬੜਾ ਵਧੀਆ ਰੋਲ ਨਿਭਾਇਆ, ਕਿਉਂਕਿ ਪੁਰਾਣੀਆਂ ਸਰਕਾਰਾਂ ਵੇਲੇ ਐਸਾ ਨਹੀਂ ਹੋਇਆ ਸੀ ਕਿ ਕੇਂਦਰੀ ਮੰਤਰੀਆਂ ਨੂੰ ਸੱਦ ਕੇ ਮੀਟਿੰਗ ਕਰਾਈ ਗਈ ਹੋਵੇ, ਲੇਕਿਨ ਉਹਦੇ ਬਾਅਦ ਵੀ ਹਰਿਆਣਾ ਸਰਕਾਰ ਜਿਹੜੀ ਆ ਉਹ ਪਹਿਲਾਂ ਪੰਜਾਬ ਦੀ ਟੈਰੀਟਰੀ 'ਚ ਆ ਕੇ ਡਰੋਨ ਰਾਹੀਂ ਗੋਲੇ ਸੁੱਟ ਰਹੀ ਆ, ਫਿਰ ਨਾਲ ਦੀ ਨਾਲ ਜਿਹੜੇ ਸਾਬਕਾ ਫੌਜੀ ਵੀ ਕਈ ਇੱਥੇ ਦਾਖਲ ਨੇ, ਉਹਨਾਂ ਨੇ ਦੱਸਿਆ ਵੀ ਸਾਡੇ ਛਰੇ ਮਾਰੇ ਗਏ ਆ ਗੋਲਿਆਂ ਦੀ ਆੜ ਦੇ ਵਿੱਚ।
ਦੇਖੋ, ਜਿਹੜਾ ਹਰਿਆਣਾ ਦੀ ਸਰਕਾਰ ਦਾ ਰੋਲ ਹੈ ਬਿਲਕੁਲ ਨਿੰਦਣਯੋਗ ਹੈ। ਹਰਿਆਣਾ ਸਰਕਾਰ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਕਿਸਾਨਾਂ ਦਾ, ਕੋਈ ਉਹਨਾਂ ਨਾਲ ਸੰਬੰਧਿਤ ਮੰਗ ਨਹੀਂ ਹੈ। ਉਹ ਕੇਂਦਰ ਸਰਕਾਰ ਕੋਲੇ ਜੰਤਰ ਮੰਤਰ ਤੇ ਪ੍ਰੋਟੈਸਟ ਕਰਨ ਜਾ ਰਹੇ ਆ। ਸਾਰੇ ਬੰਦੇ ਜਿਹੜੇ ਹੈਗੇ ਆ, ਕਿਸੇ ਵੀ ਕੈਟਾਗਰੀ ਦੇ ਹੋਣ, ਉਹ ਜਾ ਕੇ ਜੰਤਰ ਮੰਤਰ ਤੇ ਪ੍ਰੋਟੈਸਟ ਕਰਦੇ ਆ, ਸਾਲਾਂ ਤੋਂ ਕਰਦੇ ਆ, bjp ਵਾਲੇ ਖੁਦ ਕਰਦੇ ਰਹੇ ਆ।
ਅਸੀਂ ਕਰਦੇ ਰਹੇ ਹਾਂ ਉੱਥੇ ਮਤਲਬ ਨਾ। ਆ ਪਿੱਛੇ ਜੇ ਕਰਨਾਟਕਾ ਵਾਲੇ ਕਰਕੇ ਗਏ, ਸਾਡੇ ਮੁੱਖ ਮੰਤਰੀ ਸਾਹਿਬ ਕੇਰਲਾ ਵਾਲਿਆਂ ਨੇ ਕੀਤਾ, ਭਲਵਾਨਾਂ ਨੇ ਕੀਤਾ, ਸਾਰੇ ਕਰਦੇ ਆ। ਜੰਤਰ ਮੰਤਰ ਪ੍ਰੋਟੈਸਟ ਕਰਨ ਦੀ ਮਾਨਯੋਗ ਕੱਲ੍ਹ ਹੀ ਕਿਹਾ ਜੀ, ਹਾਈ ਕੋਰਟ ਨੇ ਕਿਹਾ ਕਿ ਇਹਨਾਂ ਨੂੰ ਪ੍ਰੋਟੈਸਟ ਕਰਨ ਲਈ ਜਗ੍ਹਾ ਦਿਓ ਤੁਸੀਂ। ਦਿੱਲੀ ਦੇ ਵਿੱਚ ਜੰਤਰ ਮੰਤਰ ਜਾਂ ਰਾਮਲੀਲਾ ਗਰਾਊਂਡ, ਉੱਥੇ ਪਹਿਲਾਂ ਬਹੁਤ ਵੱਡਾ ਅੰਦੋਲਨ ਹੋਇਆ ਤੇ ਹੁਣ ਅੰਦੋਲਨ ਕਿਉਂ ਨਹੀਂ ਹੋ ਸਕਦਾ ਉੱਥੇ? ਹਰਿਆਣਾ ਸਰਕਾਰ ਨੂੰ ਕੀ ਹੱਕ ਹੈ? ਹਰਿਆਣਾ ਸਰਕਾਰ ਦਾ ਜਿਹੜਾ ਇਹ ਸਾਰਾ ਕੰਮ ਹੈ, ਇਹ ਬਿਲਕੁਲ ਹੀ ਜਿਹੜਾ ਹੈਗਾ ਗੈਰ ਸੰਵਿਧਾਨਕ ਹੈ, ਗੈਰ ਕਾਨੂੰਨੀ ਹੈ, ਇਲੀਗਲ ਹੈ। ਉਹਨਾਂ ਦੇ ਜਿਹੜੀ ਹੈਗੀ ਆ ਮਾਨਯੋਗ ਅਦਾਲਤ ਨੂੰ ਸੂਓ ਮੋਟੋ ਨੋਟਿਸ ਲੈ ਕੇ ਹਰਿਆਣਾ ਜਿਹੜਾ ਸਰਕਾਰ ਦੇ ਉੱਤੇ ਉਹ ਕਾਰਵਾਈ ਕਰਨੀ ਚਾਹੀਦੀ ਹੈ ਔਰ ਕਿਸਾਨਾਂ ਨੂੰ ਪੀਸਫੁਲ ਪ੍ਰੋਟੈਸਟ ਕਰਨ ਦੇਣਾ ਚਾਹੀਦਾ, ਉਹਨਾਂ ਦਾ ਹੱਕ ਹੈ ਇਹ ਜੀ। ਮਤਲਬ ਆਪਣਾ ਹੱਕ ਮੰਗਣ ਜਾ ਰਹੇ ਆ, ਉਹ ਕੋਈ ਖੈਰਾਤ ਨਹੀਂ ਮੰਗ ਰਹੇ ਉਹ। ਤੁਸੀਂ ਉਹਨਾਂ ਨੂੰ ਅੰਨਦਾਤਾ ਕਹਿੰਦੇ ਹੋ, ਤੁਸੀਂ ਕਹਿੰਦੇ ਹੋ ਅਸੀਂ ਗੱਲਬਾਤ ਕਰਨ ਲਈ ਤਿਆਰ ਹਾਂ, ਫਿਰ ਦਿੱਕਤ ਕਿੱਥੇ ਆ? ਪ੍ਰਧਾਨ ਮੰਤਰੀ ਕਿਉਂ ਨਹੀਂ ਗੱਲ ਕਰ ਸਕਦੇ? ਸਰਕਾਰ ਕਿਉਂ ਨਹੀਂ ਗੱਲ ਕਰ ਸਕਦੀ? ਕਿਸਾਨ ਦਿੱਲੀ ਦੇ ਵਿੱਚ ਕਿਉਂ ਨਹੀਂ ਜਾ ਸਕਦੇ? ਉਹਨਾਂ ਦੇ ਸਵਾਲ ਹੈ, ਉਹਨਾਂ ਦਾ ਜਵਾਬ ਦਿਓ।
ਤੁਸੀਂ ਬੀਇੰਗ ਏ ਹੈਲਥ ਮਿਨਿਸਟਰ ਇੱਥੇ ਪਹੁੰਚੇ ਹੋ, ਹਾਲਾਤ ਕਿੱਦਾਂ ਦੇ ਨੇ ਜਿਹੜੇ ਜ਼ਖਮੀ ਹੋਏ ਨੇ, ਕਿੰਨੀ ਕੁ ਉਹਨਾਂ ਨੂੰ ਸੱਟਾਂ ਲੱਗੀਆਂ ਹੋਈਆਂ? ਜਿਵੇਂ ਕਈ ਕਹਿ ਰਹੇ ਨੇ ਸਾਨੂੰ ਛਰੇ ਲੱਗੇ ਹੋਏ ਆ, ਉਹ ਵਾਕਈ ਛਰੇ ਲੱਗੇ ਹੋਏ ਤੁਹਾਨੂੰ ਡਾਕਟਰਾਂ ਨੇ ਦੱਸਿਆ ਜਾਂ ਫਿਰ ਜਿਹੜੇ ਅਥਰੂ ਗੈਸ ਦੇ ਗੋਲੇ ਬਲਾਸਟ ਹੋ ਕੇ ਸੱਟਾਂ ਲੱਗੀਆਂ?
ਉਹ ਮੈਨੂੰ ਦਿਖਾ ਰਹੇ ਸੀਗੇ ਜੀ, ਜਿਹੜੇ ਤੁਹਾਡੇ ਲੋਹੇ ਦੇ ਜਿਹੜੇ ਵੱਡੇ ਵੱਡੇ ਜਿਹੜੇ ਉੱਪਰੋਂ ਫਾਇਰ ਕਰਦੇ ਆ, ਉਹ ਜਿਹੜੇ ਆ ਕੇ ਨੀਚੇ ਬਲਾਸਟ ਹੁੰਦਾ, ਜਿਹਦੇ ਵਿੱਚੋਂ ਉਹਦਾ ਸ਼ੈਲ ਹੋਏਗਾ ਸ਼ਾਇਦ, ਜਿਹੜਾ ਆਪਣੇ ਧੂਏ ਦੇ ਜਿਹੜੇ ਬੰਬ ਹੈਗੇ ਆ, ਉਹ ਉਹਨਾਂ ਦੇ ਉਹਦੇ ਨਾਲ ਸੱਟ ਲੱਗਦੀ ਆ ਬੜੀ, ਕਾਫੀ ਜ਼ਿਆਦਾ ਸੀਰੀਅਸ ਇੰਜਰੀਜ਼ ਹੋਈਆਂ ਹੈਗੀਆਂ। 40 ਬੰਦੇ ਤਾਂ ਇਸੇ ਹਸਪਤਾਲ 'ਚ ਆ ਗਏ। ਬਾਕੀ ਦੇਖੋ ਕਿੱਡਾ ਵੱਡਾ ਬਾਰਡਰ ਹੈ ਤੁਹਾਡਾ, ਮੋਹਾਲੀ ਤੋਂ ਸ਼ੁਰੂ ਕਰਕੇ ਮੋਹਾਲੀ, ਪਟਿਆਲਾ, ਅੱਗੇ ਤੁਹਾਡਾ ਸੰਗਰੂਰ, ਬਰਨਾਲਾ, ਮਾਨਸਾ ਔਰ ਉਸ ਤੋਂ ਅੱਗੇ ਬਠਿੰਡਾ ਔਰ ਮੁਕਤਸਰ ਸਾਹਿਬ, 7 ਜ਼ਿਲ੍ਹੇ ਲੱਗਦੇ ਆ ਸਾਡੇ ਜੀ। ਮਤਲਬ ਮੈਂ ਸਾਰੇ ਸੱਤਾਂ ਵਿੱਚ ਜਾਊਂਗਾ, ਸਾਰਿਆਂ ਵਿੱਚ ਦੇਖ ਰਿਹਾ। ਅਸੀਂ ਆਪਣੇ ਅਰੇਂਜਮੈਂਟ ਕੀਤਾ ਹੈਗਾ ਜੀ ਐਂਬੂਲੈਂਸਸ ਦਾ, ਦਵਾਈਆਂ ਦਾ, ਡਾਕਟਰਸ ਦਾ, ਪੈਰਾਮੈਡਿਕਸ ਦਾ। ਜੋ ਸਾਡਾ ਫਰਜ਼ ਹੈ ਅਸੀਂ ਪੂਰਾ ਕਰ ਰਹੇ ਹਾਂ ਆਪਣਾ ਉਹ। ਬਟ ਜਿਹੜੇ ਬੰਦਿਆਂ ਨੂੰ ਜੇ 60-70 ਬੰਦਿਆਂ ਨੂੰ ਆਲਰੇਡੀ ਇੰਜਰੀਜ਼ ਹੋ ਚੁੱਕੀਆਂ, ਦੋ ਤਿੰਨ ਨੂੰ ਹੈਡ ਇੰਜਰੀਜ਼ ਹੋ ਚੁੱਕੀ ਆ, ਉਹ ਪੀੜਾ ਤਾਂ ਉਹਨਾਂ ਦੀ ਆ ਨਾ ਜੀ। ਮਤਲਬ ਉਹ ਕਿਸਾਨ ਜਿਹੜੇ ਹੈਗੇ ਆ, ਉਹਨਾਂ ਵਾਸਤੇ ਕਿੰਨੀ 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 ਮਾੜੀ ਗੱਲ ਹੈ ਕਿ ਲੋਕ ਰਾਜ ਦੇ ਵਿੱਚ ਤੁਹਾਡੀ ਆਪਣੀ ਸਰਕਾਰ ਤੁਹਾਡੇ ਦੇ ਉੱਤੇ, ਤੁਸੀਂ ਦੇਖ ਲਓ, ਤੁਸੀਂ ਪਾਕਿਸਤਾਨ ਦਾ ਬਾਰਡਰ ਦੇਖ ਲਓ, ਇੱਧਰੋਂ ਹਰਿਆਣੇ ਦਾ ਬਾਰਡਰ ਦੇਖ ਲਓ, ਤੁਹਾਨੂੰ ਲੱਗੇਗਾ ਵੀ ਜਿਹੜਾ ਪਤਾ ਨਹੀਂ ਹੈ ਕਿ ਕਿਹੜਾ ਐਡਾ, ਮਤਲਬ ਇਹ ਉਸ ਤੋਂ ਭੈੜਾ ਬਾਰਡਰ ਹੈ ਜੀ, ਮਤਲਬ ਉਸ ਤੋਂ ਭੈੜਾ ਬਾਰਡਰ ਹੈ ਜੀ ਅੱਜ ਦੀ ਡੇਟ ਦੇ ਵਿੱਚ। ਇਹ ਲੱਗਦਾ ਹੀ ਨਹੀਂ ਵੀ ਇਹ ਦੋ ਸੂਬਿਆਂ ਦਾ ਸਰਹੱਦ ਹੈਗੀ ਹੈ, ਤਾਂ ਲੱਗਦਾ ਵੀ ਕਿਸੇ ਹੋਰ ਦੇਸ਼ ਦੀ ਸਰਹੱਦ ਹੈ। ਇਹ ਬਹੁਤ ਮਾੜੀ ਗੱਲ ਹੈ, it's very unfortunate, acceptable ਨਹੀਂ ਹੈ ਜੀ ਇਹ ਮਤਲਬ।
ਸਰ, ਮੇਰਾ ਆਖਰੀ ਸਵਾਲ ਹੈ, ਜਿਸ ਤਰੀਕੇ ਦੇ ਨਾਲ ਕੱਲ੍ਹ ਉਹਨਾਂ ਦਾ ਵਰਤਾਰਾ ਰਿਹਾ, 3 ਦਿਨਾਂ ਤੋਂ ਲਗਾਤਾਰ ਜਿਹੜਾ ਉਹ ਅਥਰੂ ਗੈਸ ਦੇ ਗੋਲੇ ਸੁੱਟੀ ਜਾ ਰਹੇ, ਅੱਜ ਵੀ ਸਵੇਰ ਤੋਂ ਇਹੀ ਹਾਲਾਤ ਬਣੇ ਹੋਏ ਆ। ਤੁਸੀਂ ਮੁੱਖ ਮੰਤਰੀ ਦੇ ਨਾਲ ਕੋਈ ਗੱਲਬਾਤ ਕੀਤੀ ਔਰ ਸਾਰੇ ਮੰਤਰੀ ਮੰਡਲ ਨੂੰ ਲੈ ਕੇ ਕੋਈ ਐਕਸ਼ਨ ਲਵੋਗੇ ਇਹਨਾਂ ਤੇ?
ਅਸੀਂ ਬਿਲਕੁਲ ਕੱਲ੍ਹ ਦੇ ਇਨ ਟੱਚ ਹਾਂ ਜੀ। ਸਾਡੇ ਮੁੱਖ ਮੰਤਰੀ ਸਾਹਿਬ ਸਾਨੂੰ ਲਗਾਤਾਰ ਇੰਸਟਰਕਸ਼ਨਸ ਦੇ ਰਹੇ ਆ ਔਰ ਉਹਨਾਂ ਦੇ ਇੰਸਟਰਕਸ਼ਨਸ ਦੇ ਉੱਤੇ ਮੈਂ ਜਿਹੜਾ ਹੈਗਾ ਇਹ ਸਾਰਾ ਦੌਰਾ, ਉਹਨਾਂ ਨੇ ਕਿਹਾ ਕਿ ਡਾਕਟਰ ਸਾਹਿਬ ਜਾ ਕੇ ਮਰੀਜ਼ਾਂ ਦੇ ਨਾਲ, ਲੋਕਾਂ ਦੇ ਨਾਲ, ਆਪਣਿਆਂ ਦੇ ਨਾਲ ਖੜ੍ਹਨ ਦੀ ਲੋੜ ਹੈ, ਮਰ੍ਹਮ ਪੱਟੀ ਦੀ ਲੋੜ ਹੈ। ਜੋ ਅਸੀਂ ਕਰ ਸਕਦੇ ਹਾਂ, ਜੋ ਬਾਕੀ ਮੁੱਖ ਮੰਤਰੀ ਸਾਹਿਬ ਆਪਣੇ ਲੈਵਲ 'ਤੇ ਜੋ ਕਰ ਸਕਦੇ ਉਹ ਵੀ ਕਰ ਰਹੇ ਆ, ਅਸੀਂ ਵੀ ਸਾਰੇ ਕਰ ਰਹੇ ਹਾਂ, ਅਸੀਂ ਆਪਸ 'ਚ ਵੀ ਡਿਸਕਸ ਕਰ ਰਹੇ ਹਾਂ। ਲੇਕਿਨ ਮੈਂ ਹਰਿਆਣਾ ਸਰਕਾਰ ਨੂੰ ਅਪੀਲ ਕਰਦਾ ਕਿ ਤੁਸੀਂ ਇਹ ਕੰਮ ਨਾ ਕਰੋ, ਤੁਹਾਨੂੰ ਸ਼ੋਭਾ ਨਹੀਂ ਦਿੰਦਾ, ਤੁਹਾਡਾ ਕੋਈ ਫਰਜ਼ ਨਹੀਂ ਬਣਦਾ, ਤੁਹਾਡਾ ਕੋਈ ਹੱਕ ਨਹੀਂ ਬਣਦਾ ਕਿ ਤੁਸੀਂ ਜਿਹੜਾ ਨੈਸ਼ਨਲ ਹਾਈਵੇ ਉੱਤੇ ਉਹਦੇ ਉੱਤੇ ਤੁਸੀਂ ਕਿੱਲਾਂ ਕੱਢੋ, ਉਹਦੇ 'ਤੇ ਤੁਸੀਂ ਗੋਲੇ ਮਾਰੋ। ਨੈਸ਼ਨਲ ਹਾਈਵੇ ਲੋਕਾਂ ਨੂੰ ਜਾਣ ਦਿਓ, ਉਹ ਪੀਸਫੁਲੀ ਜਾਣਗੇ, ਜਾ ਕੇ ਜੰਤਰ ਮੰਤਰ 'ਤੇ ਪ੍ਰੋਟੈਸਟ ਕਰਨਗੇ, ਕੀ ਖਰਾਬੀ ਹੈ ਇਹਦੇ 'ਚ? ਕਿਉਂ ਨਹੀਂ ਕਰ ਸਕਦੇ ਹੋ? ਇਹ ਬਿਲਕੁਲ ਜਿਹੜਾ ਹਰਿਆਣਾ ਸਰਕਾਰ ਕੰਮ ਕਰ ਰਹੀ ਹੈ ਨਿੰਦਣਯੋਗ ਹੈ, ਬਹੁਤ ਮਾੜੀ ਗੱਲ ਹੈ ਜੀ, ਪਾਪ ਕਰ ਰਹੀ ਹੈ ਜੀ ਉਹ।
ਜੀ ਬਿਲਕੁਲ, ਧੰਨਵਾਦ ਜੀ, ਬਿਲਕੁਲ ਧੰਨਵਾਦ। ਤਾਂ ਇਹ ਸਿਹਤ ਮੰਤਰੀ ਹੈ ਪੰਜਾਬ ਸਰਕਾਰ ਦੇ ਔਰ ਕੀ ਕੁਝ ਜਿਹੜੇ ਹਾਲਾਤ ਰਹੇ ਨੇ ਉਹਨਾਂ ਦੇ ਉੱਪਰ ਵੀ ਖਾਸ ਮੁੱਦੇ ਹੈਗੇ, ਉਹਨਾਂ ਨੇ ਗੱਲਬਾਤ ਕੀਤੀ। ਔਰ ਹਰਿਆਣਾ ਸਰਕਾਰ ਨੂੰ ਜਿਹੜਾ ਨਿੰਦਨਯੋਗ ਜਿਹੜਾ ਸਟੇਟਮੈਂਟ ਹੈ ਉਹ ਦਿੱਤੀ ਔਰ ਮੁੱਖ ਮੰਤਰੀ ਦੇ ਨਾਲ ਗੱਲਬਾਤ ਕਰਕੇ ਅਗਲੇਰੀ ਕਾਰਵਾਈ ਜਿਹੜੀ ਹੈ ਉਹ ਕੀਤੀ ਜਾਵੇਗੀ। ਕੈਮਰਾ ਪਰਸਨ ਆਨੰਦ ਦੇ ਨਾਲ ਮਨਜੋਤ ਕੰਗ, Dainik Savera TV, ਰਾਜਪੁਰਾ।